ਸਾਰਿਆਂ ਨਾਲੋਂ ਮਹਿੰਗਾ ਏਰੀਆ ਇਸ ਨੂੰ ਕਿਹਾ ਜਾਂਦਾ ਹੈ ਤੇ ਉਸ ਦੀਆਂ ਤਸਵੀਰਾਂ ਵੇਖੋ, ਜਿਹੜੇ ਉੱਥੋਂ ਦੇ ਲੋਕ ਹਨ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹਨ।
ਗੰਦਾ 70% ਲੋਕ ਸੰਗਰੂਰ ਦੇ ਗੰਦਾ ਪਾਣੀ ਪੀ ਰਹੇ ਨੇ। ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ, ਡੀਸੀ ਸਾਹਿਬ ਕੋਲ ਵੀ ਇਹ ਗੱਲ ਰੱਖੀ ਹੈ। ਜਿਹੜਾ ਐਗਰੀਮੈਂਟ ਸੀ 110 ਕਰੋੜ ਰੁਪਏ ਦੇ ਵਿੱਚ ਤੁਸੀਂ ਟੈਂਡਰ ਲੈ ਕੇ ਮੁੜ ਕੇ ਇੱਕ ਵੀ ਤੁਸੀਂ ਸ਼ਰਤ ਜੋ ਮਤਲਬ ਕਿ ਆਪਦੀਆਂ ਸ਼ਰਤਾਂ ਰੱਖਿਆ ਸੀ ਲਾਗੂ ਨਹੀਂ ਕਰ ਸਕੇ। ਪਿਛਲੇ ਸਾਲ ਵੀ ਇੱਥੇ ਇਦੋਂ ਵੀ ਵੱਧ ਪਾਣੀ ਖੜਾ ਸੀ, ਉਦੋਂ ਵੀ ਅਸੀਂ ਬੜਾ ਪ੍ਰੈਸ ਵੀ ਬੁਲਾਈ, ਤੁਸੀਂ ਵੀ ਆਏ, ਸਾਰਿਆਂ ਨੇ ਬੜਾ ਮੁੱਦਾ ਚੱਕਿਆ ਸੀਗਾ। ਪਰ ਇਹ ਸਰਕਾਰਾਂ ਦੇ ਉੱਪਰ ਜਾਂ ਸਿਸਟਮ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਇਹ ਕੁੰਭਕਰਨੀ ਨੀਂਦ ਤੇ ਸੁੱਤਾ ਪਿਆ ਪ੍ਰਸ਼ਾਸਨ। ਆਹ ਸਕੂਲ ਦੇ ਬੱਚੇ ਜੋ ਇੱਥੇ ਪ੍ਰਾਇਮਰੀ ਸਕੂਲ ਆ, ਇਹੀ ਗੰਦੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਸੀ।
ਜੇਲ੍ਹ 'ਚ ਬੰਦ ਨੇ ਬੱਚੇ, ਕੋਈ ਬਾਹਰ ਨਹੀਂ ਨਿਕਲ ਰਿਹਾ, ਨਿਕਲਣ ਨੂੰ ਜਗ੍ਹਾ ਹੀ ਨਹੀਂ ਬੇਟੇ, ਨਿਕਲਾਂਗੇ ਕਿੱਥੇ? 4 ਦਿਨ ਹੋ ਗਏ ਬੱਚੇ ਸਕੂਲ ਨਹੀਂ ਜਾ ਰਹੇ, ਢੱਕਣ ਸਾਰੇ ਟੁੱਟੇ ਪਏ ਨੇਗੇ।
ਕੱਲ੍ਹ ਔਰ ਪਰਸੋਂ ਬਹੁਤ ਜ਼ਿਆਦਾ ਹੀ ਗੰਦਾ ਪਾਣੀ ਆਇਆ ਪੀਣ ਵਾਸਤੇ, ਇਹਨਾਂ ਦੇ ਘਰੋਂ ਲੈ ਕੇ ਜਾਂਦੇ ਰਹੇ ਪਾਣੀ ਪੀਣ ਵਾਲਾ।
ਇਹ ਸਮਰਸੀਬਲ ਲੱਗਿਆ
ਨਹਾਣ ਕਰਨ ਇਹਨਾਂ ਦੇ ਲੱਗਿਆ ਹੋਇਆ।
ਵਿਕਾਸ ਕਾਰਜਾਂ ਨੂੰ ਲੈ ਕੇ Punjab Sarkar ਵੱਲੋਂ ਨਵੇਂ-ਨਵੇਂ ਉਪਰਾਲੇ ਕੀਤੇ ਜਾਂਦੇ ਹਨ, ਪਰ ਜੇ ਸੰਗਰੂਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਇੱਕ ਤਰ੍ਹਾਂ ਦਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਤੁਹਾਨੂੰ ਜੋ ਤਸਵੀਰਾਂ ਵਿਖਾਉਣ ਲੱਗਿਆ ਰਾਮ ਬਸਤੀ ਦੀਆਂ, ਸਾਰਿਆਂ ਨਾਲੋਂ ਮਹਿੰਗਾ ਏਰੀਆ ਇਸ ਨੂੰ ਕਿਹਾ ਜਾਂਦਾ ਹੈ ਤੇ ਉਸ ਦੀਆਂ ਤਸਵੀਰਾਂ ਵੇਖੋ, ਜਿਹੜੇ ਉੱਥੋਂ ਦੇ ਲੋਕ ਹਨ ਨਰਕ ਭਰੀ ਜ਼ਿੰਦਗੀ ਜੀਣ ਦੇ ਲਈ ਮਜਬੂਰ ਹਨ। ਜੇ ਸੀਵਰੇਜ ਵਾਟਰ ਦੀ ਗੱਲ ਕੀਤੀ ਜਾਵੇ ਤਾਂ ਥਾਂ ਥਾਂ ਤੇ ਜਿਹੜਾ ਸੀਵਰੇਜ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ। ਜੇ ਥੋੜ੍ਹੀ ਹੀ ਦੂਰੀ ਤੇ ਪ੍ਰਾਇਮਰੀ ਸਕੂਲ ਵੀ ਹੈ, ਕਿਉਂਕਿ ਉੱਥੇ ਜਿਹੜੇ ਛੋਟੇ ਬੱਚਿਆਂ ਨੂੰ ਇਹ ਪਾਣੀ ਦੇ ਵਿੱਚੋਂ ਹੀ ਲੰਘ ਕੇ ਜਾਣਾ ਪੈਂਦਾ ਹੈ। ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਇੱਕ ਜਾਪ ਰਿਹਾ ਹੈ। ਸਾਡੇ ਨਾਲ ਇੱਕ ਸਤਿੰਦਰ ਸੈਣੀ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਧੰਨਵਾਦ। ਇੱਕ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਆਪਣੇ ਤੁਹਾਡੇ ਚੈਨਲ ਦੇ ਰਾਹੀਂ ਜੋ ਸੰਗਰੂਰ ਦੀਆਂ ਗੰਭੀਰ ਸਮੱਸਿਆਵਾਂ ਨੇ ਲੋਕਾਂ ਤੱਕ ਪਹੁੰਚਦੀਆਂ ਨੇ, ਸਰਕਾਰ ਤੱਕ ਪਹੁੰਚਦੀਆਂ ਨੇ, ਕਾਫੀ ਹੱਦ ਤੱਕ ਹੱਲ ਵੀ ਹੁੰਦੀਆਂ ਨੇ।
ਸਤਿੰਦਰ ਜੀ, ਜੇ ਗੱਲ ਕਰੀ ਜਾਵੇ ਕਿ ਰਾਮ ਬਸਤੀ ਹੈ ਇੱਕ ਸਾਰਿਆਂ ਨਾਲੋਂ ਮਹਿੰਗਾ ਏਰੀਆ, ਜੇ ਸ਼ਹਿਰ ਦੀ ਗੱਲ ਕਰੀਏ ਮਹਿੰਗਾ ਏਰੀਆ ਵੱਜਦਾ, ਪਰ ਇੱਥੋਂ ਦੇ ਹਾਲਾਤ ਨੇ ਨਰਕ ਭਰੇ ਨੇ, ਛੋਟੇ ਬੱਚਿਆਂ ਨੂੰ ਬਿਮਾਰੀ ਲੱਗਣ ਦਾ ਡਰ ਹੈ। ਜਿਹੜਾ ਪਾਣੀ ਵੇਖ ਰਹੇ ਹਾਂ ਕਿ ਸ਼ਰੇਆਮ ਸੀਵਰੇਜ ਚੋਂ ਨਿਕਲ ਕੇ ਗਲੀਆਂ 'ਚ ਆ ਰਿਹਾ।
ਇਹ ਸੰਗਰੂਰ ਦੀ ਬੜੀ ਗੰਭੀਰ ਸਮੱਸਿਆ ਸੀਵਰੇਜ ਦੀ, ਨਾਲ ਹੀ ਇਹਨਾਂ ਦੇ ਗੰਦੇ ਪਾਣੀ ਦੀ। ਅੱਜ ਸੰਗਰੂਰ ਦੇ ਲੋਕ ਗੰਦਾ 70% ਲੋਕ ਸੰਗਰੂਰ ਦੇ ਗੰਦਾ ਪਾਣੀ ਪੀ ਰਹੇ ਨੇ। ਅੱਜ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ, ਡੀਸੀ ਸਾਹਿਬ ਕੋਲ ਵੀ ਇਹ ਗੱਲ ਰੱਖੀ ਹੈ। ਜੋ ਸ਼ਾਹਪੁਰ ਜੀ ਪਲੌਂਜੀ ਕੰਪਨੀ ਹੈ, 110 ਕਰੋੜ ਰੁਪਈਆ ਜੋ ਮਤਲਬ ਕਿ ਟੈਂਡਰ ਇਹਨੇ ਲਿਆ ਸੀਗਾ, ਜੋ ਐਗਰੀਮੈਂਟ ਸੀ, ਡੀਸੀ ਸਾਹਿਬ ਨੂੰ ਵੀ ਅਸੀਂ ਇਹ ਮੰਗ ਕੀਤੀ ਆ ਵੀ ਜਿਹੜਾ ਐਗਰੀਮੈਂਟ ਸੀ 110 ਕਰੋੜ ਰੁਪਏ ਦੇ ਵਿੱਚ ਤੁਸੀਂ ਟੈਂਡਰ ਲੈ ਕੇ ਮੁੜ ਕੇ ਇੱਕ ਵੀ ਤੁਸੀਂ ਸ਼ਰਤ ਜੋ ਮਤਲਬ ਕਿ ਆਪਦੀਆਂ ਸ਼ਰਤਾਂ ਰੱਖਿਆ ਸੀ ਲਾਗੂ ਨਹੀਂ ਕਰ ਸਕੇ। ਇਹ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ, ਡੀਸੀ ਸਾਹਿਬ ਦੇ ਅੱਗੇ ਮੰਗਾਂ ਰੱਖੀਆਂ ਨੇ ਵੀ ਸ਼ਾਹਪੁਰ ਜੀ ਪਲੌਂਜੀ ਕੰਪਨੀ ਨੂੰ ਸਾਰੀਆਂ ਇਨ ਬਿਨ ਜੋ ਸ਼ਰਤਾਂ ਨੇ ਜੋ ਉਸ ਕੰਪਨੀ ਦੀਆਂ ਨੇ ਜੋ ਸਰਕਾਰ ਨਾਲ ਇਹਨਾਂ ਨੇ ਕੀਤੀਆਂ ਸੀ ਉਹ ਲਾਗੂ ਕੀਤੀਆਂ ਜਾਣ। ਐਗਰੀਮੈਂਟ ਹੈ ਜੋ ਇਹ ਰਿਟਨ ਐਗਰੀਮੈਂਟ ਹੈ ਐਫੀਡੇਵਿਟਾਂ ਦੇ ਉੱਪਰ 200 ਪੇਜ ਦਾ। ਤੇ ਸਾਡੇ ਰਾਮ ਬਸਤੀ ਦੀ ਬੜੀ ਗੰਭੀਰ ਸਮੱਸਿਆ ਜੋ ਕਾਫੀ ਸਾਲਾਂ ਤੋਂ ਚੱਲਦੀ ਆ ਰਹੀ ਹੈ। ਪਿਛਲੇ ਸਾਲ ਵੀ ਇੱਥੇ ਇਦੋਂ ਵੀ ਵੱਧ ਪਾਣੀ ਖੜਾ ਸੀ, ਉਦੋਂ ਵੀ ਅਸੀਂ ਬੜਾ ਪ੍ਰੈਸ ਵੀ ਬੁਲਾਈ, ਤੁਸੀਂ ਵੀ ਆਏ, ਸਾਰਿਆਂ ਨੇ ਬੜਾ ਮੁੱਦਾ ਚੱਕਿਆ ਸੀਗਾ। ਪਰ ਇਹ ਸਰਕਾਰਾਂ ਦੇ ਉੱਪਰ ਜਾਂ ਸਿਸਟਮ ਦੇ ਉੱਪਰ ਜਾਂ ਪ੍ਰਸ਼ਾਸਨ ਦੇ ਉੱਪਰ ਇਹ ਕੁੰਭਕਰਨੀ ਨੀਂਦ ਦੇ ਸੁੱਤਾ ਪਿਆ ਪ੍ਰਸ਼ਾਸਨ ਹੈ। ਕੱਲ੍ਹ ਮੈਂ ਰਾਤ ਨੂੰ ਡੀਸੀ ਸਾਹਿਬ ਨੂੰ ਮਜਬੂਰ ਹੋ ਕੇ 9 ਵਜੇ ਇੱਕ SMS ਬਣਾ ਕੇ ਕੀਤਾ, ਤਾਂ ਉਹਨਾਂ ਨੇ ਐਕਸੀਅਨ ਸੀਵਰੇਜ ਬੋਰਡ ਨੂੰ ਫੋਨ ਕੀਤਾ। ਹੁਣ 2 ਦਿਨ ਤੋਂ ਸੀਵਰੇਜ ਬੋਰਡ ਦੀ ਜੋ ਸਮੱਸਿਆ ਸੀ ਹੜੀ ਰੋਡ ਤੋਂ ਹੱਲ ਨਹੀਂ ਹੋ ਰਹੀ ਸੀ। ਅੱਜ ਇਹ ਕਹਿੰਦੇ ਆ ਵੀ ਹੱਲ ਹੋ ਗਈ। ਅੱਜ ਸ਼ਾਮ ਤੱਕ ਦੇਖਦਾ, ਜੇ ਦੁਬਾਰਾ ਪਾਣੀ ਨਾ ਖੜਿਆ ਤਾਂ ਮਤਲਬ ਕਿ ਫਿਰ ਅਸੀਂ ਮਤਲਬ ਕਿ ਉਹ ਕਰਾਂਗੇ। ਪਰਸੋਂ ਨੂੰ ਡੀਸੀ ਸਾਹਿਬ ਨੇ ਮੀਟਿੰਗ ਬੁਲਾਈ ਹੈ, ਬਾਕੀ ਸਾਰੇ ਮੁੱਦੇ ਇਹ ਉੱਥੇ ਚੱਕਾਂਗੇ। ਆਹ ਸਕੂਲ ਦੇ ਬੱਚੇ ਜੋ ਇੱਥੇ ਪ੍ਰਾਇਮਰੀ ਸਕੂਲ ਆ, ਇਹੀ ਗੰਦੇ ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਂਦੇ ਸੀ। ਆਹ ਬੀਬੀਆਂ ਵਿਚਾਰੀਆਂ ਹਰ ਰੋਜ਼ ਆ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ, ਇਹਨਾਂ ਦੇ ਪੈਰ ਵੀ ਬਿਮਾਰੀਆਂ ਦਾ ਘਰ ਹੈ। ਇਹ ਬੀਬੀਆਂ ਦਾ ਖੁਦ ਦਾ ਕਹਿਣਾ ਵੀ 70% ਲੋਕ ਗੰਦਾ ਪਾਣੀ ਪੀ ਰਹੇ ਨੇ। ਸਮੱਸਿਆ ਕਿੱਥੇ ਹੈ ਵੀ 100% ਕਦੇ ਵੀ ਸੀਵਰੇਜ ਦੇ ਜੋ ਲੋਕ ਨੇ, ਕਿਉਂਕਿ ਮੁੱਖ ਅਧਿਕਾਰੀ ਵੱਡੇ ਅਧਿਕਾਰੀ ਆ ਕੇ ਖੜ੍ਹਦੇ ਨਹੀਂ ਉੱਪਰ ਜਦੋਂ ਸੀਵਰੇਜ ਸਾਫ਼ ਹੁੰਦੇ ਨੇ, ਤਾਂ 100% ਸੀਵਰੇਜ ਕਦੇ ਸਾਫ਼ ਨਹੀਂ ਹੁੰਦਾ। ਜੇ ਸੰਗਰੂਰ ਦਾ 100% 100% ਸੀਵਰੇਜ ਸਾਫ਼ ਹੋ ਜੇ, ਨਾਲ ਹੀ ਇਹ ਜੋ ਨਾਲੀਆਂ ਦੇ ਚੈਂਬਰ ਨੇ ਸਾਫ਼ ਹੋ ਜਾਣ, ਅਸੀਂ ਇਹ ਦਾਅਵਾ ਕਰਦੇ ਹਾਂ, ਮੈਂ ਇਹ ਦਾਅਵਾ ਕਰਦਾ, ਸੰਗਰੂਰ ਦੇ ਵਿੱਚ ਕਦੇ ਵੀ ਮਤਲਬ ਕਿ ਬਰਸਾਤਾਂ ਦੇ ਵਿੱਚ ਵੀ ਗੰਦਾ ਪਾਣੀ ਨਹੀਂ ਖੜੂਗਾ। ਹੁਣ ਇੱਕ ਸ਼ਰਤ ਇਹਨਾਂ ਦੀ ਜ਼ਰੂਰ ਇਹ ਹੈ ਵੀ ਬਰਸਾਤਾਂ ਤੋਂ ਪਹਿਲਾਂ ਇਹਨਾਂ ਨੇ 100% ਸੀਵਰੇਜ ਸਾਫ਼ ਕਰਨਾ ਹੁੰਦਾ। ਜੇ ਸੀਵਰੇਜ ਨਾ ਸਾਫ਼ ਹੋਇਆ, ਅਸੀਂ 11 ਦੇ 11 MC ਇੱਥੇ ਚੌਂਕ ਦੇ ਵਿੱਚ ਬੈਠਾਂਗੇ, ਧਰਨੇ 'ਤੇ ਬੈਠਾਂਗੇ। ਇਹ ਮਜਬੂਰ ਕਰਾਂਗੇ ਇਹਨਾਂ ਸਰਕਾਰ ਹੋਵੇ ਜਾਂ ਸਿਸਟਮ ਹੋਵੇ ਜਾਂ ਪੋਲੀਟੀਕਲ ਸਿਸਟਮ ਹੋਵੇ ਜਾਂ ਅਫਸਰ ਹੋਣ ਜਾਂ ਇਹਨਾਂ ਦੇ ਨੁਮਾਇੰਦੇ ਹੋਣ।
ਇਹ ਸਨ ਸਾਡੇ ਸਤਿੰਦਰ ਸਿੰਘ ਜੀ। ਹੋਰ ਵੀ ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਕਿਉਂਕਿ ਇਹ ਅਕਸਰ ਆਪਾਂ ਵੇਖਿਆ ਜਾਂਦਾ ਕਿ ਘਰ ਦੇ ਵਿੱਚ ਲੇਡੀਜ਼ ਰਹਿੰਦੇ ਨੇ ਜਾਂ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਵੀ ਖੇਲਣ ਕੁੱਦਣ ਦੀ ਬੜੀ ਪ੍ਰੋਬਲਮ ਆਉਂਦੀ ਹੋਊਗੀ।
ਖੇਡਣ ਅੰਦਰ ਨੇ ਬੇਟੇ, ਜੇਲ੍ਹ 'ਚ ਬੰਦ ਨੇ ਬੱਚੇ, ਕੋਈ ਬਾਹਰ ਨਹੀਂ ਨਿਕਲ ਰਿਹਾ। ਨਿਕਲਣ ਨੂੰ ਜਗ੍ਹਾ ਹੀ ਨਹੀਂ ਬੇਟੇ, ਨਿਕਲਾਂਗੇ ਕਿੱਥੇ? 4 ਦਿਨ ਹੋ ਗਏ ਬੱਚੇ ਸਕੂਲ ਨਹੀਂ ਜਾ ਰਹੇ, ਢੱਕਣ ਸਾਰੇ ਟੁੱਟੇ ਪਏ ਨੇਗੇ।
ਤੇ ਸਾਡੇ ਸੁਣਿਆ ਕਿ ਟੂਟੀਆਂ ਦਾ ਜਿਹੜਾ ਪਾਣੀ ਆ ਰਿਹਾ ਉਹ ਵੀ
2-2 ਫੁੱਟ ਪਾਣੀ ਸੀ ਬੇਟੇ, ਉਹ ਵੀ ਗੰਦਾ ਆ ਰਿਹਾ ਬੇਟੇ, ਬਹੁਤ ਜ਼ਿਆਦਾ ਗੰਦਾ ਆ ਰਿਹਾ। ਸਭ ਨੂੰ ਲੂਜ ਮੋਸ਼ਨ ਲੱਗੇ ਹੋਏ ਨੇ, ਇੱਕ ਇੱਕ ਘਰ 'ਚ ਇੱਕ ਇੱਕ ਮਰੀਜ਼ ਪਿਆ ਹੈਗਾ, ਉਹਦੇ ਨਾਲ ਬੁਖਾਰ ਹੋ ਰਿਹਾ ਹੈਗਾ। ਆ ਹੁਣ ਆਉਣਗੇ ਬੱਚੇ, ਤੁਸੀਂ ਦੇਖ ਲਿਓ। ਉੱਪਰ ਦੀ ਰਿਕਸ਼ਾ ਕਰਾ ਕੇ ਮਾਂ ਪਿਓ ਲੈ ਕੇ ਜਾਂਦੇ ਨੇ ਬੇਟੇ। ਹਾਂ, ਕੋਈ ਪੈਦਲ ਨਹੀਂ ਜਾ ਰਿਹਾ ਹੈਗਾ ਬੱਚੇ।
ਕੀ ਮਾਤਾ ਜੀ, ਤੁਸੀਂ ਕੀ ਕਹਿੰਦੇ?
ਪਾਣੀ ਦੀ ਹੋਈ ਹੈ ਜੀ, ਦੇਖੋ ਪੀਣ ਵਾਲੀ ਤੇ ਨਾਲੇ ਸੀਵਰੇਜ ਦੀ ਇਹ ਸਮੱਸਿਆ ਹੱਲ ਹੋਣੀ ਚਾਹੀਦੀ ਹੈ। ਠੀਕ ਹੈ, ਸਾਰੇ ਦਾ ਨਾਕੇ ਢੱਕਣ ਟੁੱਟੇ ਪਏ ਨੇ। ਦੇਖੋ ਕੱਲ੍ਹ ਔਰ ਪਰਸੋਂ ਬਹੁਤ ਜ਼ਿਆਦਾ ਹੀ ਗੰਦਾ ਪਾਣੀ ਆਇਆ ਪੀਣ ਵਾਸਤੇ, ਇਹਨਾਂ ਦੇ ਘਰੋਂ ਲੈ ਕੇ ਜਾਂਦੇ ਰਹੇ ਪਾਣੀ ਪੀਣ ਵਾਲਾ।
ਜੇ ਸਮਰਸੀਬਲ ਲੱਗਿਆ ਹੋਊ ਇਹਨਾਂ ਦੇ?
ਨਹਾਣ ਕਰਨ ਇਹਨਾਂ ਦੇ ਲੱਗਿਆ ਹੋਇਆ।
ਹਾਂ, ਇੰਨਾ ਇੰਨਾ ਪਾਣੀ ਸੀ ਬੇਟੇ ਕੱਲ੍ਹ।
ਹਾਂ, ਇੱਥੇ ਤੱਕ ਪਾਣੀ ਸਾਰੇ ਖੜਾ ਸੀ, ਅੱਜ ਰਾਤ ਦਾ ਨਿਕਲਿਆ, ਰਾਤ ਦਾ ਨਿਕਲਿਆ।
ਸਾਡੇ ਨਾਲ ਕੁਝ ਹੋਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਕੀ ਨਾਮ ਜੀ?
ਹਾਂਜੀ, ਬਲਵੀਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਬਲਵੀਰ ਜੀ, ਜਿਹੜੀ ਇਹ ਸਮੱਸਿਆ ਹੈ ਅੱਜ ਦੀ ਨਹੀਂ, ਕਈ ਸਾਲਾਂ ਤੋਂ ਇਹ ਚੱਲਦੀ ਆ ਰਹੀ ਹੈ, ਸਰਕਾਰਾਂ ਆਉਂਦੀਆਂ ਰਹੀਆਂ ਜਾਂਦੀਆਂ ਨੇ, ਪਰ ਜਿਹੜਾ ਪ੍ਰਸ਼ਾਸਨ ਆ ਉਹ ਕੁੰਭਕਰਨ ਦੀ ਨੀਂਦ ਫੇਰ ਸੁੱਤਾ।
ਬਿਲਕੁਲ ਕੋਈ ਨਹੀਂ ਪੁੱਛਦਾ ਜੀ। ਪਹਿਲਾਂ ਦੋ ਤਿੰਨ ਜਿਹੜੇ MC ਰਹਿ ਗਏ, ਉਹਨਾਂ ਨੇ ਕੋਈ ਹੱਲ ਨਹੀਂ ਕਰਿਆ। ਅਸੀਂ ਬਥੇਰਾ ਕਹਿੰਦੇ ਰਹੇ ਵੀ ਇਹਦਾ ਨਾਲੀਆਂ ਦਾ ਕੋਈ ਸਿਸਟਮ ਹੈ। ਜਦੋਂ ਇਹ ਸਿੰਗਲਾ ਸਾਹਿਬ ਸਾਨੂੰ ਨਾਲੀਆਂ ਦਾ ਪਾਣੀ ਸੀਵਰ 'ਚ ਪਵਾ ਗਏ, ਸਾਨੂੰ ਹੋਰ ਸਮੱਸਿਆ ਖੜ੍ਹੀ ਹੋ ਗਈ। ਹੁਣ ਜਦੋਂ ਵੀ ਅਸੀਂ ਤਾਂ ਖੁਦ ਡਰਦੇ ਹਾਂ ਜੀ ਬਾਹਰ ਨਿਕਲਣ ਤੋਂ।
ਮੋਟਰਸਾਈਕਲ 'ਤੇ ਜਾਂ ਊਂ ਜਾਂਦੇ ਹਾਂ, ਨਹੀਂ ਅਸੀਂ ਅੰਦਰ ਹੀ ਰਹਿੰਦੇ ਹਾਂ। ਇਸ ਕਰਕੇ ਇਸਦੀ ਸਫਾਈ ਕਰਾਈ ਜਾਵੇ, ਇਹ ਸਾਡੀ ਦਿੱਕਤ ਦੂਰ ਕਰੀ ਜਾਵੇ। ਜਦੋਂ ਕਿ ਸੀਵਰੇਜ ਦੇ ਅਸੀਂ ਬਿੱਲ ਭਰਦੇ ਹਾਂ, ਅੱਜ ਤੱਕ ਕੋਈ ਸਾਡੇ ਕਨੀ ਡਿਊ ਨਹੀਂ ਹੈਗਾ। ਅਸੀਂ ਬਿੱਲ ਲਗਾਤਾਰ ਭਰਦੇ ਹਾਂ, ਪਰ ਸਾਡੀ ਸਮੱਸਿਆ ਦੂਰ ਨਹੀਂ ਹੁੰਦੀ।
ਇਹ ਸਨ ਸਾਡੇ ਨਾਲ ਮਹੱਲਾ ਨਿਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਇਹ ਸਮੱਸਿਆ ਕਈ ਸਾਲਾਂ ਤੋਂ ਚੱਲਦੀ ਆ ਰਹੀ ਹੈ। ਇਸ ਸੰਬੰਧ ਦੇ ਵਿੱਚ ਅਸੀਂ ਕਈ ਵਾਰ ਅਫਸਰ ਸਾਹਿਬਾਨਾਂ ਨੂੰ ਮਿਲੇ ਹਾਂ, ਪਰ ਜਿਹੜਾ ਪ੍ਰਸ਼ਾਸਨ ਆ ਉਹ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਨਾਲ ਹੀ ਇਹਨਾਂ ਦਾ ਆਖਣਾ ਹੈ ਕਿ ਜਿਹੜੇ ਸਾਡੇ ਛੋਟੇ ਬੱਚੇ ਨੇ ਉਹ ਘਰ ਦੇ ਵਿੱਚ ਇੱਕ ਤਰ੍ਹਾਂ ਦਾ ਜਿਵੇਂ ਜੇਲ੍ਹ 'ਚ ਕੈਦੀ ਹੁੰਦਾ ਉਸੇ ਤਰ੍ਹਾਂ ਰਹਿਣ ਦੇ ਲਈ ਮਜਬੂਰ ਹਨ, ਕਿਉਂਕਿ ਬੱਚੇ ਨੇ ਅਕਸਰ ਗਲੀ 'ਚ ਹੀ ਖੇਡਣਾ ਹੁੰਦਾ, ਪਰ ਗਲੀ ਦੇ ਜਿਹੜੇ ਹਾਲਾਤ ਨੇ ਤੁਸੀਂ ਵੇਖ ਰਹੇ ਹੋ। ਸੰਗਰੂਰ ਤੋਂ ਰਵੀ ਸ਼ਰਮਾ, Punjab News.